ਦੇਖੋ, ਸੰਮਤੀ ਦੀਆਂ 25 ਸੀਟਾਂ ਹੈ ਵਿਧਾਨ ਸਭਾ ਹਲਕਾ ਨਵਾਂਸ਼ਹਿਰ ਦੇ ਵਿੱਚ, ਜ਼ਿਲ੍ਹਾ ਪ੍ਰੀਸ਼ਦ ਦੀਆਂ ਤਿੰਨ ਸੀਟਾਂ ਹੈ। ਔਰ ਮੈਂ ਗੱਲ ਬੜੇ ਦਾਅਵੇ ਨਾਲ ਕਹਿ ਸਕਦਾ ਕਿ ਜ਼ਿਲ੍ਹਾ ਪ੍ਰੀਸ਼ਦ ਵਿੱਚ ਜਿਹੜਾ ਸਾਡੇ ਜਿੰਨੇ ਉਮੀਦਵਾਰ ਨੇ ਔਰ ਸੰਮਤੀਆਂ ਵਿੱਚ ਸਾਰੇ ਪੂਰੀ ਤਰੀਕੇ ਨਾਲ ਮੈਂ ਸਮਝਦਾ ਬੜੀ ਜ਼ਬਰਦਸਤ ਟੱਕਰ ਦੇ ਰਹੇ ਆ।
ਹਾਂਜੀ ਗੁਰਬਖਸ਼ ਸਿੰਘ ਜੀ, ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ ਔਰ ਕਿਸ ਤਰੀਕੇ ਦੇਖ ਰਹੇ ਹੋ ਤੇ ਕਿੰਨੀਆਂ ਕੁ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਲੜਾਈ ਦੇ ਰਿਹਾ?
ਦੇਖੋ, ਸੰਮਤੀ ਦੀਆਂ 25 ਸੀਟਾਂ ਹੈ ਵਿਧਾਨ ਸਭਾ ਹਲਕਾ ਨਵਾਂਸ਼ਹਿਰ ਦੇ ਵਿੱਚ, ਜ਼ਿਲ੍ਹਾ ਪ੍ਰੀਸ਼ਦ ਦੀਆਂ ਤਿੰਨ ਸੀਟਾਂ ਹੈ। ਔਰ ਮੈਂ ਗੱਲ ਬੜੇ ਦਾਅਵੇ ਨਾਲ ਕਹਿ ਸਕਦਾ ਕਿ ਜ਼ਿਲ੍ਹਾ ਪ੍ਰੀਸ਼ਦ ਵਿੱਚ ਜਿਹੜਾ ਸਾਡੇ ਜਿੰਨੇ ਉਮੀਦਵਾਰ ਨੇ ਔਰ ਸੰਮਤੀਆਂ ਵਿੱਚ ਸਾਰੇ ਪੂਰੀ ਤਰੀਕੇ ਨਾਲ ਮੈਂ ਸਮਝਦਾ ਬੜੀ ਜ਼ਬਰਦਸਤ ਟੱਕਰ ਦੇ ਰਹੇ ਆ। ਔਰ ਜੇ ਪ੍ਰਮਾਤਮਾ ਨੇ ਕਿਰਪਾ ਕੀਤੀ, ਹੋ ਸਕਦਾ ਆਉਣ ਵਾਲੀ ਜਿਹੜੀ ਸੰਮਤੀ ਹੈਗੀ ਆ ਇਸ ਵਿਧਾਨ ਸਭਾ ਦੇ ਵਿੱਚ, ਉਹ ਸ਼੍ਰੋਮਣੀ ਅਕਾਲੀ ਦਲ ਦੀ ਬਣੇਗੀ। ਔਰ ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਉਮੀਦਵਾਰ ਵੀ ਜਿਹੜੇ ਆ, ਉਹ ਤਿੰਨੇ ਇੰਨੇ ਸਟਰੋਂਗ ਆ ਕਿ ਪੂਰੇ ਪੂਰੇ ਜਿਹੜੇ ਆ ਜਿੱਤਣ ਦੇ ਉਹਨਾਂ ਦੇ ਆਸਾਰ ਆ।
ਬਲਾਕ ਸੰਮਤੀਆਂ ਦੇ ਵਿੱਚ ਕਿੰਨੇ ਕੈਂਡੀਡੇਟ ਦਿੱਤੇ ਆ 25 ਦੇ ਵਿੱਚੋਂ?
25 ਦੇ 25 ਦਿੱਤੇ ਆ ਜੀ।
25 ਦੇ 25?
25 ਦੇ 25 ਦਿੱਤੇ ਆ ਜੀ। ਸਾਡੇ ਪੂਰੇ ਦੇ ਪੂਰੇ ਸੰਮਤੀ ਮੈਂਬਰ ਜਿਹੜੇ ਨੇ ਚੋਣ ਨਿਸ਼ਾਨ ਤੱਕੜੀ ਤੇ ਲੜ ਰਹੇ ਆ, ਔਰ ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਵਾਲੇ, ਚਾਹੇ ਬਲਾਕ ਸੰਮਤੀਆਂ ਵਾਲੇ ਆ।
ਨੌਰਾ ਜ਼ੋਨ ਤੋਂ ਕਿਹੋ ਜਿਹੀ ਸਥਿਤੀ ਦੇਖਦੇ ਹੋ?
ਦੇਖੋ, ਨੌਰਾ ਸਾਡਾ ਮਜ਼ਬੂਤ ਜਿਹੜਾ ਕਿਲ੍ਹਾ ਆ ਸ਼੍ਰੋਮਣੀ ਅਕਾਲੀ ਦਲ ਦਾ। ਸਾਡੇ ਛੋਟੇ ਵੀਰ ਹਰਪ੍ਰੀਤ ਸਿੰਘ ਜੀ ਖਾਰਾ ਜਿਹੜੇ ਆ, ਬੜੇ ਮਿਹਨਤੀ ਨੌਜਵਾਨ ਨੇ ਔਰ ਲਗਾਤਾਰ ਉਹ ਜਿਹੜੇ ਆਪਣੇ ਚੋਣ ਕੈਂਪੇਨ ਨੂੰ ਚਲਾ ਰਹੇ ਆ। ਔਰ ਤੁਸੀਂ ਮਤਲਬ ਇਹ ਦੇਖ ਸਕਦੇ ਆ ਕਿ ਪਿੰਡਾਂ 'ਚ ਏਡਾ ਵੱਡਾ ਭਰਵਾਂ ਹੁਲਾਰਾ ਆ, ਕਿਉਂਕਿ ਪਿਛਲੇ ਸਮੇਂ 'ਚ ਜਦੋਂ ਸਾਡਾ ਇੱਕ ਤਰ੍ਹਾਂ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਕ ਤਰ੍ਹਾਂ ਨਾਲ ਉਸ ਟਾਈਮ ਸਾਡਾ ਵੋਟ ਬੈਂਕ ਘਟਿਆ, ਅੱਜ ਪੰਜਾਬ ਦੇ ਲੋਕੀ ਫੇਰ ਦੁਬਾਰਾ ਸੋਚਣ ਲੱਗ ਪਏ ਕਿ ਪੰਜਾਬ ਲਈ ਜੇ ਕੋਈ ਜ਼ਰੂਰੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਆ। ਔਰ ਅੱਜ ਪਿੰਡਾਂ ਵਿੱਚ, ਕਿਉਂਕਿ ਸਾਡਾ ਜਿਹੜਾ ਜ਼ਿਆਦਾ ਜਿਹੜਾ ਵੋਟ ਬੈਂਕ ਆ ਉਹ ਪੇਂਡੂ ਖੇਤਰ 'ਚ ਆ, ਔਰ ਅੱਜ ਪਿੰਡਾਂ ਵਿੱਚ ਸਾਨੂੰ ਇੰਨਾ ਵੱਡਾ ਹੁਲਾਰਾ ਮਿਲ ਰਿਹਾ, ਇੰਨਾ ਵੱਡਾ ਹੰਗਾਰਾ ਮਿਲ ਰਿਹਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਲਗਭਗ ਮੈਂ ਵਿਧਾਨ ਸਭਾ ਹਲਕਾ ਨਵਾਂਸ਼ਹਿਰ ਦੇ ਸਾਰੇ ਦੇ ਸਾਰੇ ਪਿੰਡ ਕਵਰ ਕੀਤੇ ਆ ਔਰ ਹਰ ਪਿੰਡ ਦੀ ਜਿਹੜੀ ਚੋਣ ਕੈਂਪੇਨ ਉਹਦੇ ਵਿੱਚ ਮੈਂ ਗਿਆ ਔਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹਲੇ ਲੋਕਾਂ ਦੀ ਪੱਬਾਂ ਭਾਰ ਹੋਈ ਫਿਰਦੇ ਆ। ਔਰ ਜਿਹੜੀ ਆ ਸਰਕਾਰ ਆ ਝਾੜੂ ਵਾਲਿਆਂ ਦੀ, ਲੋਕੀ ਇਹਨਾਂ ਤੋਂ ਇੰਨੇ ਖਫੇ ਆ ਕਿ ਉਹ ਕਹਿੰਦੇ ਕਿ ਇਹ ਤਾਂ ਚੱਲਦੇ ਹੁਣ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ 2027 ਦੀ ਸਰਕਾਰ ਬਣਨੀ ਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਬਣਨੀ ਆ।
ਬੀਜੇਪੀ ਦਾ ਕਿਹੋ ਜਿਹਾ ਦੇਖ ਰਹੇ ਹੋ ਕਿ ਬੀਜੇਪੀ ਨੇ 10 ਜਿਹੜੀਆਂ ਜ਼ਿਲ੍ਹੇ ਦੀਆਂ ਸੀਟਾਂ, ਉਹਦੇ ਵਿੱਚ ਤਿੰਨ ਉਮੀਦਵਾਰ ਉਤਾਰੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਆ ਅਲਾਇੰਸ ਬੀਜੇਪੀ ਨਾਲ ਹੋਊਗਾ?
ਦੇਖੋ, ਬੀਜੇਪੀ ਔਰ ਅਕਾਲੀ ਦਲ ਦਾ ਅਲਾਇੰਸ ਲੰਮਾ ਸਮਾਂ punjab ਵਿੱਚ ਰਿਹਾ। Punjab ਨੇ ਉਸ ਸਮੇਂ ਤਰੱਕੀ ਵੀ ਕੀਤੀ, ਭਾਈਚਾਰਕ ਸਾਂਝ ਵੀ ਸਾਡੀ ਮਜ਼ਬੂਤ ਰਹੀ ਔਰ punjab ਦਾ ਮਾਹੌਲ ਵੀ ਬੜਾ ਸ਼ਾਂਤਮਈ ਰਿਹਾ। ਚਲੋ ਸਮਾਂ ਪਾ ਕੇ ਉਹ ਜਿਹੜਾ ਗੱਠਜੋੜ ਹੈ ਸਿਧਾਂਤਕ ਤੌਰ ਦੇ ਉੱਤੇ ਕੋਈ ਗੱਲਾਂ ਨੂੰ ਲੈ ਕੇ ਉਹ ਟੁੱਟ ਗਿਆ ਔਰ ਅੱਜ ਬੀਜੇਪੀ ਵੀ ਜੇ ਸੋਚੇ ਕਿ ਅਸੀਂ ਇਕੱਲਿਆਂ ਅਕਾਲੀ ਦਲ ਦੇ ਵਿੱਚ ਕਿਸੇ ਤਰੀਕੇ ਨਾਲ ਵਾਪਸੀ ਕਰ ਸਕਦੇ ਹਾਂ, ਇਹ ਵੀ ਸੰਭਵ ਨਹੀਂ। ਔਰ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਉਹ ਦੋ ਹੀ ਪਾਰਟੀਆਂ, ਕਿਉਂਕਿ ਜਿਹੜੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਗਾਂ ਰੱਖੀਆਂ ਬੀਜੇਪੀ ਨਾਲ ਸਮਝੌਤੇ ਲਈ, ਜੇ ਬੀਜੇਪੀ ਉਹਨਾਂ ਗੱਲਾਂ ਤੇ ਖਰੀ ਉਤਰ ਜਾਂਦੀ ਹੈ ਤੇ ਜਿਹੜਾ ਸਮਝੌਤਾ 2027 ਦੇ ਵਿੱਚ ਪੱਕਾ ਹੋਏਗਾ।
ਸਰ, ਆਪਣਾ ਨਾਮ ਕੀ ਹੈ ਤੇ ਕਿਹੜੀ ਪਾਰਟੀ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪ੍ਰੀਤ ਸਿੰਘ ਖਾਰਾ, ਸ਼੍ਰੋਮਣੀ ਅਕਾਲੀ ਦਲ ਨੌਰਾ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਲੜ ਰਿਹਾ ਜੀ।
ਤੇ ਕਿਹੋ ਜਿਹੇ ਹਾਲਾਤ ਦੇਖਦੇ ਹੋ?
ਹਾਲਾਤ ਤੁਹਾਡੇ ਮੂਹਰੇ ਨੇ ਜੀ, ਲੋਕਾਂ ਦਾ ਭਰਵਾਂ ਹੰਗਾਰਾ ਮਿਲ ਰਿਹਾ, ਲੋਕੀ ਆਪ ਮੁਹਾਰੇ ਹੋ ਕੇ ਅੱਗੇ ਆ ਰਹੇ ਆ ਜੀ।
ਇਸ ਸੀਟ ਦੇ ਉੱਤੇ ਬੀਜੇਪੀ ਨੇ ਵੀ ਆਪਣਾ ਕੋਈ ਕੈਂਡੀਡੇਟ ਨਹੀਂ ਖੜਾ ਕੀਤਾ, ਕਿ ਉਹ ਇੰਟਰਨਲ ਤੁਹਾਡਾ ਕੋਈ ਸਮਝੌਤਾ ਹੈ?
ਦੇਖੋ ਜੀ, ਇਹ ਪਾਰਟੀਆਂ ਦੇ ਰੁਝੇਵੇਂ ਨੇ, ਪਰ ਹਾਲ ਫਿਲਹਾਲ ਸਾਨੂੰ ਇਸ ਚੀਜ਼ ਬਾਰੇ ਕੋਈ ਨੌਲੇਜ ਨਹੀਂ।
ਕੋਈ ਸਮਰਥਨ ਲਈ ਕਹਿ ਸਕਦੇ ਹੋ?
ਨਹੀਂ, ਸਮਰਥਨ ਲਈ ਤਾਂ ਮੈਂ ਇਹ ਕਹਿ ਰਿਹਾ ਵੀ ਲੋਕਾਂ ਨੂੰ ਕਹਿ ਰਿਹਾ ਕਿ punjab ਦੀ ਰਵਾਇਤੀ ਪਾਰਟੀ ਨੂੰ ਤਕੜਾ ਕਰੋ। ਹੁਣ punjab ਨੂੰ ਉਹਦੀ ਰਵਾਇਤੀ ਪਾਰਟੀ ਦੀ ਲੋੜ ਹੈ। ਇਹਨਾਂ ਦੇ ਸਾਰੀਆਂ ਝੂਠੀਆਂ ਝੂਠ ਆਪਾਂ ਦੇਖ ਲਏ ਆ ਜੀ, ਸੋ ਵਾਪਸ ਆਪਾਂ ਨੂੰ ਰੁੱਖ ਕਰਨਾ ਚਾਹੀਦਾ ਸ਼੍ਰੋਮਣੀ ਅਕਾਲੀ ਦਲ ਦਾ।
ਜਿਹੜਾ ਆਉਣ ਵਾਲੇ ਹਾਲਾਤ ਆ ਉਹ ਕਿਹੋ ਜਿਹੇ ਦੇਖ ਰਹੇ ਹੋ ਤੁਸੀਂ? 10 ਜ਼ਿਲ੍ਹਾ ਪਰਿਸ਼ਦ ਜ਼ੋਨ ਹੈਗੇ ਆ।
ਹਾਂਜੀ।
ਜ਼ਿਲ੍ਹਾ ਪਰਿਸ਼ਦ ਦੇ ਕਿਹੋ ਜਿਹੀ ਸਥਿਤੀ ਦੇਖਦੇ ਹੋ ਦਸਾਂ ਦੇ ਉੱਤੇ ਕੈਂਡੀਡੇਟ ਦਿੱਤੇ ਹੋਏ ਅਕਾਲੀ ਦਲ ਨੇ?
ਰੱਬ ਚੜ੍ਹਦੀ ਕਲਾ ਕਰੂਗਾ ਜੀ, ਸਾਡੀ ਪਾਰਟੀ ਪੂਰੇ ਜ਼ੋਰਾਂ ਸ਼ੋਰਾਂ ਨਾਲ ਆ ਰਹੀ ਹੈ ਜੀ। ਅਸੀਂ 2027 'ਚ ਸਰਕਾਰ ਬਣਾ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਰਦਾਰ ਹਰਪ੍ਰੀਤ ਸਿੰਘ ਖਾਰਾ ਜੀ, ਜੋ ਨੌਰਾ ਜ਼ੋਨ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਤੌਰ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਹਨ ਤੇ ਮਹਾਲੋ ਜ਼ੋਨ ਤੋਂ ਬੀਬੀ ਨਿਰਮਲ ਕੌਰ ਜੀ ਆਪਣੇ ਬਲਾਕ ਸੰਮਤੀ ਦੀ ਚੋਣ ਲੜ ਰਹੇ ਆ। ਅੱਜ ਦੀ ਇਸ ਚੋਣ ਮੀਟਿੰਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਕਿਉਂਕਿ ਸਮਾਂ ਬੜਾ ਸੀਮਤ ਆ, ਤੁਸੀਂ ਸਾਰੇ ਹੀ ਆਪਣੇ ਆਪਣੇ ਸਮੇਂ ਚੋਂ ਟਾਈਮ ਕੱਢ ਕੇ ਇੱਥੇ ਪਹੁੰਚੇ ਆ, ਤੁਹਾਡਾ ਸਾਰਿਆਂ ਦਾ ਸਵਾਗਤ ਆ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਆ ਕਿ ਆਪਾਂ ਸਾਰੇ।